ਭੱਜ ਕੇ ਬਣ ਕੇ ਬਰਾਤੀ ਆਏ ਸੱਜ ਧੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਇਹੀ ਕਹਿਣਾ ਚਾਹੂੰਗੀ, ਅੱਜ ਸਾਹਿਲ ਖੁਰਾਨਾ ਜੀ ਔਰ ਉਹਨਾਂ ਦੇ ਪਰਿਵਾਰ ਨੇ ਜਿਹੜਾ ਸ਼ਿਵਰਾਤਰੀ ਦੇ ਮਹੋਤਸਵ ਤੇ ਇਹ ਲੰਗਰ ਲਾਇਆ ਹੈ, ਸ਼ਿਵ ਜੀ ਇੱਦਾਂ ਹੀ ਸਭ ਦੀ ਝੋਲੀਆਂ ਭਰਦੇ ਰਹਿਣ ਔਰ ਸਾਰਿਆਂ ਦੇ ਕਸ਼ਟ ਦੂਰ ਕਰਦੇ ਰਹਿਣ।
ਮਹਾਦੇਵ ਸੇਵਾ ਸੁਸਾਇਟੀ ਵੱਲੋਂ ਇਹ ਲੰਗਰ ਲਗਾਇਆ ਗਿਆ ਹਰ ਸਾਲ। ਹੁਣ ਤਾਂ ਬਹੁਤ ਜ਼ਿਆਦਾ ਮੈਨੂੰ ਲੱਗਦਾ ਟਾਈਮ ਹੋ ਗਿਆ, ਕਈ ਸਾਲ ਹੋ ਗਏ। ਇੱਥੇ ਰੈਗੂਲਰ ਸਚਿਨ ਤੇ ਉਹਦੇ ਦੋਸਤ, ਸਾਰੇ ਟੀਮ ਇੱਥੇ ਲੰਗਰ ਲਗਾਉਂਦੀ ਹੈ ਤੇ ਬੜਾ ਅੱਛਾ ਲੱਗਦਾ ਹੈ ਕਿ ਮਹਾ ਸ਼ਿਵਰਾਤਰੀ ਦਾ ਤਿਉਹਾਰ ਇੰਨੀ ਚੰਗੀ ਤਰ੍ਹਾਂ ਇੱਥੇ ਮਨਾਇਆ ਜਾਂਦਾ ਹੈ ਔਰ ਬਿਲਕੁਲ ਸੰਗਲਾਂ ਵਾਲੇ ਸ਼ਿਵਾਲੇ ਦੇ ਸਾਹਮਣੇ ਇਹ ਲੰਗਰ ਲਗਾਇਆ ਜਾ ਰਿਹਾ ਇੰਨੇ ਸਾਲਾਂ ਤੋਂ। ਮੇਰੀ ਵੀ ਖੁਸ਼ਕਿਸਮਤੀ ਹੈ ਕਿ ਇੱਥੇ ਆ ਕੇ ਅਸੀਂ ਸ਼ਿਵ ਜੀ ਦੇ ਚਰਨਾਂ 'ਚ ਸ਼ੀਸ਼ ਆਪਣਾ ਝੁਕਾਈਦਾ ਤੇ ਉਹਨਾਂ ਦਾ ਆਸ਼ੀਰਵਾਦ ਲਈਦਾ ਤੇ ਮਹਾਦੇਵ ਸੇਵਾ ਸੁਸਾਇਟੀ ਵੱਲੋਂ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਉਹਦੇ 'ਚ ਲੰਗਰ ਵੀ ਛਕ ਕੇ ਜਾਈਦਾ ਹੈ। ਤੇ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬੜਾ ਅੱਛਾ ਇੱਥੇ ਆਪਣਾ ਲੰਗਰ ਦਾ ਆਯੋਜਨ ਕੀਤਾ ਤੇ ਇੰਨੀ ਭਾਰੀ ਗਿਣਤੀ 'ਚ ਜਿਹੜੇ ਲੋਕ ਇਹਨਾਂ ਕੋਲ ਲੰਗਰ ਲੈਣ ਆਏ ਤੇ ਕਿਸੇ ਚੀਜ਼ ਦੀ ਵੀ ਕਮੀ ਹੁਣ ਤੱਕ ਹੋਣ ਨਹੀਂ ਦਿੱਤੀ ਇਹਨਾਂ ਨੇ। ਔਰ ਅਗਲੀ ਵਾਰ ਲਈ ਵੀ ਮੈਂ ਇਹੀ ਚਾਹੂੰਗਾ ਕਿ ਇੱਦਾਂ ਹੀ ਇਹ ਦਿਲ ਲਗਾ ਕੇ ਸ਼ਿਵ ਜੀ ਦੇ ਚਰਨਾਂ 'ਚ ਇਹ ਸੇਵਾ ਕਰਦੇ ਰਹਿਣ ਤਾਂ ਕਿ ਇਹਨਾਂ ਨੂੰ ਹੋਰ ਤਰੱਕੀ ਮਿਲੇ ਤੇ ਹੋਰ ਉਚਾਈਆਂ ਤੇ।
ਸ਼ਰਮਾ। ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹਾਂਗਾ ਜੀ, ਭੋਲੇ ਸ਼ੰਕਰ ਮਹਾਰਾਜ ਕੀ ਜੈ, ਹਰ ਹਰ ਮਹਾਦੇਵ। 14 ਸਾਲ ਲਗਾਤਾਰ ਹੋ ਗਏ, 15ਵਾਂ ਅੱਜ ਵਿਸ਼ਾਲ ਭੰਡਾਰਾ। ਮੇਰਾ ਵੀਰ ਸਾਹਿਲ ਖੁਰਾਨਾ ਜਿਹੜਾ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਲੰਗਰ ਦੇ ਵਿੱਚ ਭੋਲੇਨਾਥ ਦੀ ਸੇਵਾ ਦੇ ਵਿੱਚ ਨਤਮਸਤਕ ਰਹਿੰਦਾ ਵੈ। ਇਸ ਲੰਗਰ ਦੇ ਵਿੱਚ ਸ਼ਹਿਰ ਦੇ ਸਾਰੇ ਮੰਨੇ ਹੋਏ ਲੀਡਰ, ਸਾਡੇ ਬੱਗਾ ਜੀ, ਵਰੁਣ ਬੱਗਾ ਜੀ, ਸਾਰੇ ਪਹੁੰਚੇ ਨੇ। ਸਾਡੇ ਟੰਡਨ ਸਾਹਿਬ, ਸਾਡੇ ਗੋਰਾ ਥਾਪਰ ਜੀ, ਸਾਰੇ ਆਏ ਹੋਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰ ਅਦਾ ਕਰਦੇ ਹਾਂ ਕਿ ਇਸ ਲੰਗਰ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਮਿਲ ਰਿਹਾ। ਬਹੁਤ ਬਹੁਤ ਸ਼ੁਕਰੀਆ। ਹਰ ਹਰ ਮਹਾਦੇਵ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਸ਼ਿਵਰਾਤਰੀ ਦੇ ਉਹਦੇ ਮੌਕੇ ਤੇ ਸਾਹਿਲ ਖੁਰਾਨਾ ਜੀ, ਉਹਨਾਂ ਦੀ ਫੈਮਿਲੀ, ਇੰਦੂ ਖੁਰਾਨਾ ਜੀ, ਸਾਰੇ ਰਲ ਕੇ ਜਿਹੜਾ ਲੰਗਰ ਲਾਉਂਦੇ ਹੈ, ਉਹ ਦੇਖਣ ਯੋਗ ਹੈ। ਮੈਂ ਤੁਹਾਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਇਹੀ ਕਹੂੰਗੀ ਕਿ ਇੱਥੇ ਆਓ ਔਰ ਸ਼ਿਵ ਭੋਲੇ ਦੇ ਲੰਗਰ ਦਾ ਆਨੰਦ ਲਓ। ਹਰ ਹਰ ਮਹਾਦੇਵ।
ਲੰਗਰ ਅੱਜ ਬਤਾ ਰਹੇ ਹੋ, ਸਵੇਰ ਦੇ ਲੱਗੇ ਹੋ।
ਬਹੁਤ ਅੱਛਾ ਲੱਗ ਰਿਹਾ ਹੈ। ਇੱਥੇ ਲੱਗ ਹੀ ਨਹੀਂ ਰਿਹਾ ਇੱਦਾਂ, ਬਿਲਕੁਲ ਇਹੀ ਲੱਗ ਰਿਹਾ ਕਿ ਜਿਵੇਂ ਸ਼ਿਵ ਜੀ ਦਾ ਵਿਆਹ ਹੈਗਾ ਔਰ ਡਿਫਰੈਂਟ ਡਿਫਰੈਂਟ ਕਾਈਂਡ ਦੇ, ਕੀ ਕਹਿੰਦੇ, ਇੱਥੇ ਵਿਅੰਜਨ ਬਣੇ ਹੋਏ ਹੈ। ਪਰਮਾਤਮਾ ਦੇ ਪੂਰੀ ਫੁੱਲ ਕਿਰਪਾ ਹੈ।
ਹਰ ਸਾਲ ਕਰਦਾ ਪ੍ਰੋਗਰਾਮ, ਦੇਖੋ ਵੀ ਹਰ ਕਿੰਨੇ ਸਾਲ ਤੋਂ ਕਰ ਰਹੇ ਹੋ?
ਹਾਂਜੀ, 15 ਸਾਲ ਤੋਂ, ਕੀ ਕਹਿੰਦੇ, ਲਗਾਤਾਰ ਇਹ ਚੱਲ ਰਿਹਾ ਔਰ ਪਰਮਾਤਮਾ ਕਰੇ, ਕੀ ਕਹਿੰਦੇ ਹੈ, ਸਾਹਿਲ ਖੁਰਾਨਾ ਜੀ, ਇੰਦੂ ਖੁਰਾਨਾ ਜੀ ਔਰ ਪੂਰੇ ਪਰਿਵਾਰ ਦੇ ਇੱਦਾਂ ਹੀ ਮਿਹਰ ਭਰਿਆ ਹੱਥ ਸ਼ਿਵ ਜੀ ਰੱਖਣ ਔਰ ਹਮੇਸ਼ਾ ਇੱਦਾਂ ਹੀ ਅਟੂਟ ਲੰਗਰ ਚੱਲਦਾ ਰਹੇ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ ਇੱਥੇ ਆਪਣੇ ਲੰਗਰ ਬਣਾਉਣ ਲੱਗੀ।
हमारी क्या है कि हम कुछ कर सकें, वो करवाने वाला बैठा है और हम करी जा रहे हैं। सेवा का मौका दिया है तो हम सेवा कर रहे हैं। भगवान भोलेनाथ मेरे आशुतोष महाराज सबकी झोलियां भरे, सबकी मनोकामना पूरी करे। बोल भोलेनाथ भगवान।